ਅੱਜ ਆਪਾਂ ਗੱਲ ਕਰਾਂਗੇ ਵੀ NGO, ਸਮਾਜ ਸੇਵੀ, ਕੁਛ ਇਸ ਵਿਸ਼ੇ ਤੇ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਸਮਾਜ ਸੇਵੀ NGO ਚੱਲ ਰਹੀਆਂ। ਅੱਜ ਆਪਾਂ ਨਾ ਕਿਸੇ ਤੇ ਬਹੁਤਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਪਰ ਇਹਨਾਂ 'ਚ ਸੁਧਾਰ ਕਿਸ ਤਰ੍ਹਾਂ ਹੋ ਸਕਦਾ, ਉਹ ਉਹਨਾਂ ਵਿਸ਼ਿਆਂ ਤੇ ਗੱਲ ਕਰਾਂਗੇ। ਸਾਡੇ ਨਾ ਹਰੇਕ ਪਿੰਡ ਦੇ ਵਿੱਚ ਅਸਲ 'ਚ ਜਿੰਨੀਆਂ ਵੀ ਵੱਡੀਆਂ ਸੰਸਥਾਵਾਂ ਆ, ਉਹਨਾਂ ਨੂੰ ਫੰਡ ਜਾਂਦੇ ਆ ਤੇ ਉਹ ਚੱਲਦੀਆਂ ਆ। ਤੇ ਫੰਡ ਕਿੱਥੋਂ ਜਾਂਦੇ ਆ? ਫੰਡ ਸਾਡੇ ਪਿੰਡਾਂ, ਸ਼ਹਿਰਾਂ 'ਚੋਂ, ਕਸਬਿਆਂ 'ਚੋਂ, ਮੁਹੱਲਿਆਂ 'ਚੋਂ ਹੀ ਜਾਂਦੇ ਆ। ਜਦ ਕਿ ਕੋਈ ਤੀਜੇ ਬੰਨਿਓਂ ਆਣ ਕੇ ਫੰਡ ਨਹੀਂ ਦੇ ਜਾਂਦਾ, ਕੋਈ ਸਰਕਾਰਾਂ ਉਹਨਾਂ ਨੂੰ ਫੰਡ ਨਹੀਂ ਦਿੰਦੀਆਂ, ਬਹੁਤ ਘੱਟ ਦਿੰਦੀਆਂ ਆ, ਤੇ ਜ਼ਿਆਦਾਤਰ ਉਹ ਇੱਕ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦੀਆਂ ਆ। ਪਰ ਨਾ ਮੇਰੇ ਦੇਖਣ 'ਚ ਬਹੁਤ ਆ ਰਿਹਾ ਆ ਵੀ ਉਹ ਸੰਸਥਾਵਾਂ ਤਾਂ ਚੱਲ ਰਹੀਆਂ ਆ ਵੱਡੀਆਂ, ਪਰ ਯਾਰ ਸਾਡੇ ਪਿੰਡਾਂ, ਮੁਹੱਲਿਆਂ, ਗਲੀਆਂ ਦੇ ਵਿੱਚ ਲੋੜਵੰਦ ਬਹੁਤ ਬੈਠੇ ਆ। ਲੋੜਵੰਦ ਵੀ ਬਹੁਤ ਬੈਠੇ ਆ ਤੇ ਫੇਕ ਵੀ ਬਹੁਤ ਬੈਠੇ ਆ। ਦੋਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ। ਲੋੜਵੰਦਾਂ ਬਾਰੇ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣ ਲੱਗਾ। ਇੱਕ ਸਾਡੇ ਲਾਗੇ ਕਸਬਾ ਆ, ਉੱਥੇ ਇੱਕ ਮੁਹੱਲਾ ਆ, ਉੱਥੇ ਇੱਕ ਪਰਿਵਾਰ ਆ, ਡਿਪਰੈਸ਼ਨ ਦੀ ਉਹਨਾਂ ਨੂੰ ਪ੍ਰੋਬਲਮ ਆ, ਤੇ ਉਹਨਾਂ ਨੂੰ ਨਾ ਕੋਈ ਸੱਜਣ ਹਰ ਮਹੀਨੇ ਦਾ 3000 ਰੁਪਇਆ ਭੇਜਦਾ ਆ। ਉਹ 3000 ਦੀ ਉਹਨਾਂ ਦੀ ਹਰ ਮਹੀਨੇ ਦੀ ਪਰਚੀ ਚੈੱਕ ਕੀਤੀ ਜਾਂਦੀ ਆ, ਉਹਨਾਂ ਦੀ ਮੈਡੀਸਨ ਆਉਂਦੀ ਆ ਡਿਪਰੈਸ਼ਨ ਦੀ 3000 ਰੁਪਏ ਦੀ। ਅਨਮੈਰਿਡ ਲੜਕੀ ਆ ਜਿਹਦੀ ਉਹ ਮੈਡੀਸਨ ਆਉਂਦੀ ਆ, ਔਰ ਉਹਦੀ ਉਹ ਮੈਡੀਸਨ ਬਦਲੇ ਉਹਨੂੰ 3000 ਦੀ ਮੈਡੀਸਨ ਮਤਲਬ ਲੈ ਕੇ ਦਿੱਤੀ ਜਾਂਦੀ ਆ, ਕਿਉਂਕਿ ਜੇ ਉਹ ਲੜਕੀ ਇੱਕ ਦਿਨ ਵੀ ਨਹੀਂ ਖਾਂਦੀ ਤਾਂ ਉਹ ਪ੍ਰੋਬਲਮ ਆ। ਤੇ ਉਹਨਾਂ ਨੂੰ ਉਹ ਪੇਮੈਂਟ ਦੇਣ ਦੀ ਡਿਊਟੀ ਜਿਹੜੀ ਉਹ ਦਾਸ ਦੀ ਲੱਗੀ ਹੋਈ ਸੀ। ਸਭ ਤੋਂ ਪਹਿਲਾਂ ਡਿਊਟੀ ਲੱਗੀ ਸੀ ਜਾ ਕੇ ਦੇਖਣ ਦੀ ਵੀ ਉਹ ਵਾਕਿਆ ਹੀ ਲੋੜਵੰਦ ਆ ਕਿ ਨਹੀਂ ਲੋੜਵੰਦ। ਚਲੋ ਆਪਾਂ ਜਾ ਕੇ ਦੇਖਿਆ ਔਰ ਇੱਥੋਂ ਪਤਾ ਲੱਗਾ ਵੀ ਉਹ ਵਾਕਿਆ ਹੀ ਪਰਿਵਾਰ ਲੋੜਵੰਦ ਆ। ਚਲੋ ਉਹਨਾਂ ਦੀ ਆਪਾਂ ਹਰ ਮਹੀਨੇ ਜਿਹੜੇ ਕੋਈ ਸੱਜਣ ਭੇਜ ਰਹੇ ਆ ਆਪਾਂ ਨੇ ਰਾਹੀਂ, ਮਤਲਬ ਆਪਾਂ ਉਹਨਾਂ ਨੂੰ ਉਹ ਪੇਮੈਂਟ ਉਹਨਾਂ ਦੀ ਦੇ ਰਹੇ ਆ। ਗੱਲ ਮੈਂ ਇਹ ਕਰ ਰਿਹਾ ਜੀ ਵੀ ਜਿਹੜੇ ਮੁਹੱਲੇ ਦੇ ਵਿੱਚ ਉਹ ਪੇਮੈਂਟ ਆਪਾਂ ਦਿੰਨੇ ਆ ਨਾ, ਉਹ ਮੁਹੱਲੇ ਦੇ ਵਿੱਚ ਜਿੰਨੀਆਂ ਵੀ ਆਲੇ ਦੁਆਲੇ ਤਕਰੀਬਨ ਪੂਰੀਆਂ ਕੋਠੀਆਂ ਆ, ਕੋਈ ਵੀ ਕੋਠੀ 50, 60, 70 ਲੱਖ ਰੁਪਏ ਤੋਂ ਘੱਟ ਵਾਲੀ ਨਹੀਂ ਹੈ, ਮਤਲਬ ਕਰੋੜ ਰੁਪਏ ਦੇ ਇਰਦ ਗਿਰਦ ਵਾਲੀਆਂ ਕੋਠੀਆਂ ਹੋਣਗੀਆਂ, ਪੂਰਾ ਮੁਹੱਲਾ। ਔਰ ਇੱਕ ਵਾਰੀ ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ, "ਮਾਤਾ ਜੀ, ਵੀ ਇੱਥੋਂ ਵੀ ਤੁਹਾਡੀ ਕਿਸੇ ਨੇ ਕਦੀ ਹੈਲਪ ਕੀਤੀ ਆ?" ਉਹ ਕਹਿੰਦੀ ਵੀ ਨਹੀਂ ਪੁੱਤ, ਇੱਥੋਂ ਨਹੀਂ, ਕਈ ਵਾਰੀ ਕਿਹਾ ਲੋਕਾਂ ਨੂੰ ਪਰ ਨਹੀਂ। ਹੁਣ ਮੈਂ ਇੱਕ ਚੀਜ਼ ਸੋਚਦਾ ਸੀ ਵੀ ਕੀ ਉਹ ਮੁਹੱਲੇ 'ਚ ਛੇ ਬੰਦੇ ਵੀ ਨਹੀਂ ਹੈਗੇ? ਇੱਕ ਬੰਦਾ ਨਹੀਂ ਜਿਹੜਾ 3000 ਦੇ ਸਕਦਾ ਹੋਵੇ, ਜਾਂ ਛੇ ਬੰਦੇ ਨਹੀਂ ਜਿਹੜੇ 5-500 ਦੇ ਕੇ 3000 ਦੇ ਦੇਣ? ਉਹਨਾਂ ਨੂੰ ਇੱਕ 30 ਕਿਲੋਮੀਟਰ ਤੋਂ ਆਦਮੀ ਤੋਂ ਲੋੜ ਪੈ ਰਹੀ ਆ ਉਹ ਲੈਣ ਦੀ ਹੈਲਪ।
ਉਸ ਮੁਹੱਲੇ ਦੇ ਮੈਨੂੰ ਉਮੀਦ ਆ ਵੀ 3000 ਰੁਪਏ ਦਾ ਉਸ ਮੁਹੱਲੇ 'ਚ ਡੇਲੀ ਦਾ ਪੀਜ਼ਾ ਹੀ ਆ ਜਾਂਦਾ ਹੋਊਗਾ, ਜਿਹਦੇ ਤੋਂ ਬਿਨਾਂ ਵੀ ਸਰ ਸਕਦਾ ਆ। ਪਰ ਜਿਹੜਾ ਪਰਿਵਾਰ ਡਿਪਰੈਸ਼ਨ ਦੀ ਦਵਾਈ ਖਾ ਰਿਹਾ, ਉਹਦਾ ਨਹੀਂ ਸਰ ਸਕਦਾ। ਉਸ ਮੁਹੱਲੇ ਨੂੰ ਸਾਰੇ ਨੂੰ ਪਤਾ ਵੀ ਆ ਵੀ ਉਹ ਲੋੜਵੰਦ ਆ, ਪਰ ਉਹਨਾਂ ਨੂੰ ਕੋਈ ਨਹੀਂ ਦੇ ਰਿਹਾ। ਇਹ ਮੈਂ ਸਿਰਫ ਇੱਕ ਉਦਾਹਰਨ ਦਿੱਤੀ ਆ ਤੁਹਾਨੂੰ। ਇਹ ਉਦਾਹਰਨਾਂ ਸਾਡੇ ਹਰੇਕ ਪਿੰਡ 'ਚ ਆ, ਹਰੇਕ ਮੁਹੱਲੇ 'ਚ ਆ, ਹਰੇਕ ਸ਼ਹਿਰ 'ਚ ਆ, ਹਰੇਕ ਗਲੀ 'ਚ ਆ। ਅਸੀਂ ਉਹਨਾਂ ਦੀ ਹੈਲਪ ਨਹੀਂ ਕਰ ਰਹੇ। ਅਸੀਂ ਹੈਲਪ ਉੱਥੇ ਕਰਦੇ ਹਾਂ ਜਿੱਥੇ ਸਾਡੀਆਂ ਫੋਟੋਆਂ ਖਿੱਚ ਹੁੰਦੀਆਂ ਗਿਆਂ ਦੀਆਂ ਵੀ ਆਹ ਸੱਜਣ ਨੇ ਆਹ ਹੈ ਕੀਤਾ। ਪਰ ਸੱਜਣੋ, ਜਿੱਥੇ ਲੋੜ ਆ ਉੱਥੇ ਖੁਦ ਜਾ ਕੇ ਦੇ ਦਿਓ। ਕੋਈ ਲੋੜ ਨਹੀਂ ਵਿੱਚ ਵਿਚੋਲੇ ਪਾਉਣ ਦੀ, ਖੁਦ ਜਾ ਕੇ ਦੇ ਦਿਓ। ਬਹੁਤ ਬੰਦੇ ਆ ਜਿਹੜੇ ਦਵਾਈਆਂ ਤੋਂ, ਪਿੰਡ ਦੇ ਵਿੱਚ ਬੰਦਾ ਹੋਊਗਾ, ਉਹਦੀ 1000-1500 ਦੀ ਦਵਾਈ ਆ, ਉਹਦੀ 1000-1500 ਦੀ ਦਵਾਈ ਲਈ ਸਾਰਾ ਪਿੰਡ ਨਹੀਂ ਦੇ ਸਕਦਾ ਉਹਨੂੰ ਲੈ ਕੇ। ਜਦ ਕਿ ਕੁਛ ਕਹਿਣਾ ਨਹੀਂ ਚਾਹੀਦਾ, ਕੁਛ ਇਹੋ ਜਿਹੇ ਖਰਚੇ ਆ ਜਿਨ੍ਹਾਂ ਦੀ ਸਾਨੂੰ ਲੋੜ ਵੀ ਨਹੀਂ, ਉਹਦੇ ਤੇ ਪਿੰਡ ਜਿਹੜਾ ਉਹ ਸਾਲ ਬਾਅਦ 2-2.5 ਲੱਖ ਰੁਪਈਆ ਵੀ ਲਾ ਦਿੰਦਾ ਆ। ਪਰ ਪਿੰਡ ਦੇ ਬੰਦੇ ਦੀ ਸਾਲ ਦੀ ਦਵਾਈ 15,000 ਦੀ, 12,000 ਦੀ ਆ, ਉਹ ਅਸੀਂ ਨਹੀਂ ਲੈ ਕੇ ਦਿਆਂਗੇ। ਸੱਜਣੋ, ਇਹ ਊਣਤਾਈਆਂ ਆਪਾਂ ਨੂੰ ਕੱਢਣੀਆਂ ਪੈਣੀਆਂ। ਸਹੀ ਲੇਖੇ ਮਾਲਕ ਦੇ ਘਰ ਤੇ ਲੇਖੇ ਇਦਾਂ ਹੀ ਲੱਗਣਾ ਆ। ਦੂਜੇ ਬੰਨੇ ਇੱਕ ਤੁਹਾਨੂੰ ਮੈਂ ਹੋਰ ਵੀ ਉਦਾਹਰਨ ਦੇਣ ਲੱਗਾ। ਇੱਕ ਉਸੇ ਹੀ ਸਾਡੇ ਸੱਜਣ ਨੂੰ ਕਿਸੇ ਪਰਿਵਾਰ ਦਾ ਫੋਨ ਆਈ ਜਾਵੇ ਬਈ ਸਾਨੂੰ ਜੀ ਹੈਲਪ ਦੀ ਬਹੁਤ ਲੋੜ ਆ, ਅਸੀਂ ਬਹੁਤ ਤੰਗ ਆ। ਚਲੋ, ਉੱਥੇ ਵੀ ਡਿਊਟੀ ਲੱਗੀ ਦਾਸ ਦੀ, ਆਪਾਂ ਗਏ ਦੇਖਣ। ਦੇਖੋ ਜੀ, ਦੋ ਲੜਕੀਆਂ ਤੇ ਤੀਜਾ ਲੜਕਾ ਉਹਨਾਂ ਦਾ, ਤਿੰਨੇ ਜਾਣੇ ਤੇ ਮਾਂ ਬਾਪ, ਪੰਜ ਮੈਂਬਰ ਘਰ 'ਚ ਆ ਤੇ ਤਿੰਨ ਆਈਫੋਨ ਆ ਉਹਨਾਂ ਕੋਲ। ਅਸੀਂ ਗੱਲਬਾਤ ਕਰਦੇ ਰਹੇ, ਉਹਨਾਂ ਤਿੰਨਾਂ ਨੇ ਆਈਫੋਨ ਹੱਥ 'ਚ ਰੱਖੇ ਆ ਓਨਾ ਚਿਰ। ਹੁਣ ਤੁਸੀਂ ਦੱਸੋ ਵੀ ਉਹ ਮੈਂ ਜਿਹੜੀ ਆ ਵੀਡੀਓ ਬਣਾ ਰਿਹਾ ਕਿ ਸੈਂਪਲ ਫੋਨ ਤੋਂ ਬਣਾ ਰਿਹਾ ਆ, ਔਰ ਉਹ ਪਰਿਵਾਰ ਤਿੰਨ ਆਈਫੋਨ ਰੱਖ ਕੇ ਹੈਲਪ ਲਈ ਫੋਨ ਕਰ ਰਿਹਾ ਆ ਵੀ ਅਸੀਂ ਬਹੁਤ ਤੰਗ ਆ, ਸਾਨੂੰ ਰਾਸ਼ਨ ਲੈ ਦਿਓ, ਸਾਨੂੰ ਆਹ ਲੈ ਦਿਓ, ਸਾਨੂੰ ਉਹ ਲੈ ਦਿਓ। ਇਹ ਮੈਂ ਤੁਹਾਨੂੰ ਪਹਿਲੋਂ ਵੀਡੀਓ 'ਚ ਕਿਹਾ ਸੀ ਵੀ ਫੇਕ ਵੀ ਬਹੁਤ ਆ। ਸੋ ਇਹਨਾਂ ਤੋਂ ਬਚੀਏ, ਚੰਗੀ ਤਰ੍ਹਾਂ ਘੋਖ ਪੜਤਾਲ ਕਰ ਲਈਏ, ਇਹਨਾਂ ਤੋਂ ਬਚੀਏ। ਪਰ ਸੱਜਣੋ, ਜਿਹੜੇ ਅਸਲੀ ਲੋੜਵੰਦ ਆ ਨਾ ਯਾਰ, ਉਹਨਾਂ ਤੱਕ ਜ਼ਰੂਰ ਪਹੁੰਚੀਏ। ਆਪਣੇ ਪਿੰਡਾਂ 'ਚ ਬੈਠੇ ਆ, ਉਹ ਯਾਰ ਕਿਸੇ ਨੂੰ 500 ਦਾ ਰਾਸ਼ਨ ਹੀ ਲੈ ਦਿਓ, ਕਿਸੇ ਨੂੰ 1000 ਦੀ ਦਵਾਈ ਲੈ ਦਿਓ। ਨਾ ਖਾਓ ਇੱਕ ਦਿਨ ਪੀਜ਼ਾ, ਕੀ ਫਰਕ ਪੈਣ ਲੱਗਾ? ਕਿਸੇ ਪੀਜ਼ਾ ਸਟੋਰ ਤੇ ਬੈਠੀਏ, 1000 ਰੁਪਏ ਤੋਂ 1500 ਤੋਂ ਘੱਟ ਬਿੱਲ ਨਹੀਂ ਬਣਦਾ। ਉਹ ਯਾਰ ਕਿਸੇ ਲੋੜਵੰਦ ਦਾ ਫਾਇਦਾ ਕਰ ਦਈਏ। NGO ਵਾਲਿਆਂ ਤੋਂ ਵੀ ਬਚੀਏ। ਸਾਰੇ ਚੰਗੇ ਨਹੀਂ, ਸਾਰੇ ਠੱਗ ਵੀ ਨਹੀਂ ਉਹਦੇ 'ਚ, ਪਰ ਠੱਗੀਆਂ ਹੋ ਵੀ ਬਹੁਤ ਰਹੀਆਂ ਆ। NGO ਵਾਲੇ ਬਣ ਰਹੇ ਆ।
ਪਰ ਜਿਹੜੇ ਲੋੜਵੰਦ ਆ, ਉੱਥੇ ਹੀ ਤਰਸਣ ਡਏ ਆ। ਇੱਕ ਵੀਰ ਆ NGO ਵਾਲਾ ਸਤੀਸ਼, ਜਿਹੜਾ ਲੋਕਾਂ ਦਾ PGI 'ਚ ਇਲਾਜ ਕਰਾ ਰਿਹਾ ਆ। ਯਾਰ, ਸਲੂਟ ਆ ਉਸ ਬੰਦੇ ਨੂੰ, ਬਹੁਤ ਵਧੀਆ ਲੋਕਾਂ ਦੇ, ਮੈਂ ਤਕਰੀਬਨ ਉਹਨਾਂ ਦੀਆਂ ਵੀਡੀਓ ਦੇਖਦਾ। ਬਾਕੀ ਮਾੜਿਆਂ ਦੇ ਤੇ ਮੈਂ ਨਾਂ ਨਹੀਂ ਲੈਣੇ, ਨਹੀਂ ਲੈਣੇ ਚਾਹੁੰਦਾ ਕਿਸੇ ਦੇ, ਕਿਉਂਕਿ ਉਹਨਾਂ ਦੇ ਬਹੁਤ ਕਿੰਤੂ ਪਰੰਤੂ ਲੋਕਾਂ ਨੇ ਕਮੈਂਟਾਂ 'ਚ ਬਹੁਤ ਕਿੰਤੂ ਪਰੰਤੂ ਕਰਦੇ ਆ। ਪਰ ਸੱਜਣੋ, ਬੰਦੇ ਹੈਗੇ ਆ ਜਿਨ੍ਹਾਂ ਨੇ ਆਪਣਾ ਕੁਛ ਨਹੀਂ ਬਣਾਇਆ, ਔਰ ਉਹ ਬੰਦਾ ਜਿੱਥੋਂ ਤੱਕ ਲੋਕਾਂ ਦਾ ਲੱਖਾਂ ਰੁਪਈਆਂ ਦਾ ਹਜ਼ਾਰਾਂ 'ਚ ਇਲਾਜ ਕਰਾ ਕੇ ਦੇ ਰਿਹਾ। ਜਿਸ ਬੰਦੇ ਦਾ 4 ਲੱਖ ਤੋਂ 10,000 ਦਾ ਇਲਾਜ ਹੋ ਗਿਆ, ਉਹਦਾ ਤਾਂ ਯਾਰ 3,90,000 ਉਹਨੂੰ ਤਾਂ ਹੈਲਪ ਹੀ ਮਿਲ ਗਈ। ਸੋ ਸਲੂਟ ਆ ਯਾਰ ਉਹੋ ਜਿਹੇ ਬੰਦਿਆਂ ਨੂੰ ਜਿਹੜੇ ਘਰ ਫੂਕ ਤਮਾਸ਼ਾ ਵੇਖ ਰਹੇ ਆ, ਲੋਕਾਂ ਦਾ ਕਰ ਰਹੇ ਆ ਹੱਲ। ਪਰ ਜੋਕਾਂ ਤੋਂ ਬਚੀਏ, ਠੱਗਾਂ ਤੋਂ ਬਚੀਏ, ਖੁਦ ਹੈਲਪ ਕਰੋ। ਤੁਹਾਡੇ ਬਹੁਤ ਹੈਲਪ ਦੇ ਲੋੜਵੰਦ ਲੋਕ ਬੈਠੇ ਆ ਯਾਰ। ਏਦਾਂ ਮੁਹੱਲੇ 'ਚੋਂ ਕਿਸੇ ਨੂੰ ਉੱਠ ਕੇ ਬਾਹਰ ਮਿੰਨਤਾਂ ਨਾ ਕਰਨੀਆਂ ਪੈਣ। ਲੱਖਾਂਪਤੀ ਬੰਦੇ ਬੈਠੇ ਆ ਤੁਸੀਂ ਯਾਰ, ਕਰੀਏ ਹੈਲਪ। ਜਿੱਥੋਂ ਤੱਕ 100 ਦੇ ਸਕਦੇ, 100 ਦੀ ਹੈਲਪ ਕਰੀਏ, 1000 ਦੇ ਸਕਦੇ, 1000 ਦੀ ਹੈਲਪ ਕਰੀਏ, ਪਰ ਆਪ ਬੰਦੇ ਲੱਭ ਕੇ ਕਰੀਏ, ਵਿਚੋਲਿਆਂ ਦੀ ਲੋੜ ਨਹੀਂ। ਉਹਦੇ ਘਰ ਸਿੱਧੀਆਂ ਪ੍ਰਵਾਨਗੀਆਂ ਹੁੰਦੀਆਂ, ਵਿਚੋਲਿਆਂ ਦੀ ਲੋੜ ਨਹੀਂ। ਸੋ ਧੰਨਵਾਦ, ਕਿਸੇ ਇੱਕ ਭਰਾ ਨੇ ਵੀ ਇਹਨਾਂ ਗੱਲਾਂ ਤੇ ਅਮਲ ਕਰ ਲਿਆ ਤੇ ਸਾਡੀ ਵੀਡੀਓ ਸਫਲ ਆ। ਧੰਨਵਾਦ ਜੀ।